ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਗੁਰਦੁਆਰਾ ਸਿੰਘ ਸਭਾ ਤੋਂ ਸਮਾਣਾ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਛਤਰ ਛਾਇਆ ਹੇਠ ਪੰਜ ਪਿਆਰੇ ਇਸ ਨਗਰ ਕੀਰਤਨ ਦੀ ਅਗਵਾਈ ਕਰਨਗੇ ਔਰ ਨਗਰ ਕੀਰਤਨ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਧਾਰਮਿਕ ਸੰਸਥਾਵਾਂ ਵੱਲੋਂ ਸਵਾਗਤ ਕੀਤਾ ਜਾਣਾ ਹੈ। ਸ਼ਾਂਤੀ ਦਾ ਉਪਦੇਸ਼, ਭਾਵੇਂ ਧਰਮ ਦੀ ਰੱਖਿਆ ਦੇ ਲਈ ਉਹਨਾਂ ਨੇ ਕਿੰਨਾ ਜੇਠ ਦੇ ਮਹੀਨੇ ਦੇ ਵਿੱਚ ਤੱਤੇ ਤਵੇ ਤੇ ਬਹਿ ਕੇ ਉਹਨਾਂ ਤੇ ਜਿਹੜਾ ਜ਼ੁਲਮ ਕੀਤਾ ਹੈ, ਗਰਮ ਰੇਤ ਪਾਇਆ ਗਿਆ, ਲੇਕਿਨ ਆਪਣਾ ਧਰਮ ਨਹੀਂ ਛੱਡਿਆ ਔਰ ਧਰਮ ਦੇ ਲਈ ਆਪਣੀ ਸ਼ਹੀਦੀ ਦਿੱਤੀ। ਉਸ ਨੂੰ ਸਭ ਨੂੰ ਉਹਨਾਂ ਦੀ ਸ਼ਹਾਦਤ ਨੂੰ ਸਲਾਮ ਕਰਨਾ ਹੀ ਚਾਹੀਦਾ ਹੈ, ਹਮੇਸ਼ਾ ਉਹਨੂੰ ਯਾਦ ਰੱਖਣਾ ਹੀ ਚਾਹੀਦਾ ਹੈ।
ਗੁਰੂ ਅਰਜਨ ਦੀ ਜੋ ਸ਼ਹਾਦਤ ਹੈ, ਇੱਕ ਦੁਨੀਆ ਤੇ ਮਿਸਾਲ ਹੈ, ਬਹੁਤ ਵੱਡੀ ਮਿਸਾਲ ਹੈ, ਜਿਨ੍ਹਾਂ ਨੇ ਜ਼ਬਰ ਅਤੇ ਜ਼ੁਲਮ ਦਾ ਟਾਕਰਾ ਸਬਰ ਅਤੇ ਸ਼ਾਂਤੀ ਨਾਲ ਦਿੱਤਾ। ਇਹਨਾਂ ਸ਼ਹਾਦਤ ਦੇ ਕਈ ਕਾਰਨ। ਪਹਿਲਾ ਕਾਰਨ ਤੇ ਇਹਨਾਂ ਦਾ ਭਰਾ, ਜੋ ਇਹਨਾਂ ਦਾ ਭਰਾ ਸੀ ਆਪਣੇ ਪ੍ਰਿਥੀ ਚੰਦ, ਉਹ ਗੱਦੀ ਵਾਸਤੇ ਮਤਲਬ ਕਹਿੰਦਾ ਸੀ ਤੇ ਉਹ ਗੱਦੀ ਵਾਸਤੇ ਝਗੜੇ ਕਰਕੇ ਇੱਕ ਇਹ ਕਾਰਨ ਸੀ। ਇੱਕ ਜੋ ਚੰਦੂ ਸੀ ਹਕੂਮਤ ਦਾ ਵਜ਼ੀਰ, ਉਹ ਆਪਣੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਵਾਸਤੇ ਕਰਨਾ ਚਾਹੁੰਦਾ ਸੀ ਤੇ ਉਹ ਸੰਗਤ ਨੇ ਮਨਾ ਕਰਤਾ ਸੀ। ਇੱਕ ਵੱਡਾ ਕਾਰਨ ਉਹ ਵੀ ਸੀ। ਉਹ ਕਹਿੰਦਾ ਵੀ ਜਾਂ ਤੁਸੀਂ ਇਸਲਾਮ ਕਬੂਲ ਕਰ ਲਓ, ਜਾਂ ਸਾਡੀ ਲੜਕੀ ਦਾ ਰਿਸ਼ਤਾ ਲੈ ਲਓ ਤੇ ਜਾਂ ਫਿਰ ਤੁਸੀਂ ਸ਼ਹਾਦਤ ਦਿਓ। ਫਿਰ ਇਹਨਾਂ ਮਹਾਰਾਜ ਨੇ ਇਸਲਾਮ ਕਬੂਲ ਨਹੀਂ ਕੀਤਾ, ਜ਼ੁਲਮ ਤੇ ਜ਼ਬਰ ਦਾ ਮੁਕਾਬਲਾ ਸਬਰ ਤੇ ਸ਼ਾਂਤੀ ਨਾਲ ਦਿੱਤਾ ਅਤੇ ਆਪਣੇ ਆਪ ਨੂੰ ਕੁਰਬਾਨ ਕਰਤਾ। ਤੱਤੀਆਂ ਤਵੀ ਬੈਠ ਕੇ ਤੱਤਾ ਰੇਤਾ ਪਵਾਇਆ, ਇਹ ਉਬਲਦੀਆਂ ਦੇਗਾਂ ਬਿਠਾਏ ਗਏ। ਇਹ ਇੱਕ ਮਤਲਬ ਸਿੱਖ ਕੌਮ ਨੂੰ ਬਹੁਤ ਵੱਡਾ ਸੰਦੇਸ਼ ਹੈ ਵੀ ਸਾਡੇ ਜਿੰਨਾ ਮਰਜ਼ੀ ਜ਼ੁਲਮ ਹੋਵੇ, ਆਪਾਂ ਸਬਰ ਤੇ ਸੰਤੋਖ ਨਾਲ ਉਹਦਾ ਟਾਕਰਾ ਕਰਨਾ ਹੈ, ਸ਼ਾਂਤੀ ਦਾ ਉਪਦੇਸ਼ ਦੇਣਾ ਸਾਰੇ ਸੰਸਾਰ ਨੂੰ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.